ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਲੋ ਜੀ ਆਪਾਂ ਸਵੇਰ ਦੇ ਕੰਮ ਅੱਧੇ ਸ਼ਾਮ ਨੂੰ ਨਿਬੇੜ ਦਿੰਦੇ ਹਾਂ। ਇੱਧਰ ਮਸ਼ੀਨ ਲਗਾਤੀ ਆ, ਇਹ ਦੁਪਹਿਰ ਦੇ ਭਾਂਡੇ ਨੇ ਮਾਂਜਾਂਗੇ ਤੇ ਮਸ਼ੀਨ ਲਗਾਤੀ। ਕੁਛ ਕੱਪੜੇ ਹੁਣ ਧੋ ਦਨੇ ਚਿੱਟੇ ਤੇ ਬਾਲਟੀਆਂ ਧਰਿਆ ਮੈਂ ਉੱਧਰ, ਹੁਣ ਧਾਰਾਂ ਕੱਢਣੀਆਂ ਤੇ ਦਾਲ ਬਣਾ ਲੈਣੀ ਆ ਮੂੰਗੀ ਮਸਰੀ ਦੀ। ਇੱਧਰ ਦਾਲ ਧਰਤੀ ਆ ਮੈਂ, ਇੱਧਰ ਦਾਲ ਧਰ ਕੇ ਕੱਪੜੇ ਸੁੱਕਣੇ ਪਾਤੇ ਨੇ। ਹਾਲੇ ਤਾਂ ਧੁੱਪ ਵਧੀਆ, ਸੁੱਕ ਜਾਣਗੇ ਇਹ, ਧੁੱਪ ਲੱਗ ਜੂ, ਪੱਗਾਂ ਸੁੱਕ ਜਾਣਗੀਆਂ। ਇਹ ਚਿੱਟੇ ਚੁੱਟੇ ਜਿਹੇ ਸੀਗੇ ਜਿਹੜੇ, ਇਹ ਸੁੱਕ ਜਾਣਗੇ ਸ਼ਾਮ ਨੂੰ। ਨਿਬੇੜ ਤਾਂ ਤਿੰਨ ਵਜੇ ਲਾਤੀ ਸੀਗੀ ਮਸ਼ੀਨ, ਕਾਫੀ ਧੋਤੇ ਗਏ ਕੱਪੜੇ, ਬਾਕੀ ਰਹਿ ਗਏ ਜਿਹੜੇ ਸਵੇਰੇ ਧੋ ਦਾਂਗੇ। ਹੁਣ ਬਾਹਰ ਤਾਂ ਸੁੱਕਣੇ ਪਾਉਂਦੇ ਨਹੀਂ ਕਿਉਂਕਿ ਕਵੇਲਾ ਹੋ ਗਿਆ। ਇੱਧਰ ਘਿਓ ਗਰਮ ਕਰ ਲਿਆ, ਇਹਦੇ 'ਚ ਪਾ ਲਿਆ ਆਪਾਂ ਨੇ ਜੀਰਾ। ਜੀਰਾ ਪਾ ਕੇ ਭੁੰਨਦੇ ਆ ਇਹਨੂੰ ਪਹਿਲਾਂ। ਉਸ ਤੋਂ ਬਾਅਦ ਲਸਣ ਗਠਾ, ਪਿਆਜ਼, ਅਦਰਕ ਜਿਹੜਾ ਪੇਸਟ ਭੁੰਨਾਂਗੇ ਇਹਨੂੰ, ਕੱਟਿਆ ਆਪਾਂ ਨੇ ਬਣਾਇਆ, ਇਹਨੂੰ ਭੁੰਨਦੇ ਹਾਂ। ਹੁਣ ਹਰੀਆਂ ਮਿਰਚਾਂ ਪਾ ਲਈਆਂ ਵਿੱਚੇ। ਹੁਣ ਇਹਨੂੰ ਮਸਾਲੇ ਨੂੰ ਭੁੰਨਦੇ ਹਾਂ ਚੰਗੀ ਤਰ੍ਹਾਂ, ਪਹਿਲਾਂ ਇਹਦੇ ਵਿੱਚ ਭੁੰਨ ਲੈਂਦੇ ਹਾਂ। ਉੱਧਰ ਆਪਾਂ ਨੇ ਦਾਲ ਧਰਤੀ, ਉਹਦੇ 'ਚ ਉਹਦੇ 'ਚ ਨੂਣ ਮਿਰਚ ਨਹੀਂ ਆਪਾਂ ਪਾਉਂਦੇ। ਲੋ ਜੀ, ਮਸਾਲਾ ਤਾਂ ਕਾਫੀ ਭੁੱਜ ਗਿਆ ਕਿਉਂਕਿ ਉਹਦੇ ਵਿੱਚ ਚਾਹ ਕਰ ਲੈਣੇ ਆ ਅਤੇ ਦੁੱਧ ਉਹਦੇ 'ਚ ਸਿਰਫ ਰਿੰਨੂਗੀ ਮੈਂ ਸਬ ਦਾਲ। ਅਤੇ ਇੱਧਰ ਮਸਾਲਾ ਭੁੰਨ ਲਿਆ, ਮਸਾਲਾ ਭੁੰਨ ਕੇ ਅਤੇ ਇਹਨੂੰ ਕੱਢ ਲੂੰਗੀ ਮੈਂ ਬਾਟੀ 'ਚ। ਮਸਾਲਾ ਭੁੰਨ ਕੇ ਬਾਟੀ 'ਚ ਕੱਢ ਲਿਆ। ਇਹ ਦਾਲ ਪਾ ਦੂੰ ਹੁਣ ਇਹਦੇ ਵਿੱਚ, ਇਹਦੇ ਵਿੱਚ ਪਾ ਕੇ ਰਿੰਨੂ ਇਹਨੂੰ। ਅਤੇ ਹੁਣ ਇਹਦੇ 'ਚ ਪਾ ਦੂੰ ਨੂਣ ਅਤੇ ਹਲਦੀ। ਹਲਦੀ ਅਤੇ ਨੂਣ ਪਾ ਕੇ ਇਹਦੇ ਵਿੱਚ ਰਿੰਨਾਂਗੇ। ਇਹ ਦਾਲ ਸਬਜ਼ੀ ਵਾਲਾ ਆਪਣਾ ਅਤੇ ਉਹ ਦੂਜਾ ਹੈਗਾ ਚਾਹ ਵਾਲਾ, ਦੁੱਧ ਵਾਲਾ। ਇਹ ਜਿਹਤੇ ਨੂਣ ਅਤੇ ਹਲਦੀ ਪਾ ਕੇ ਰਿੰਨਾਂਗੇ, ਉਹ ਫਿਰ ਪੀਲਾ ਪੀਲਾ ਹੋ ਜਾਂਦਾ ਭਾਂਡਾ, ਫਿਰ ਵਧੀਆ ਨਹੀਂ ਲੱਗਦਾ ਚਾਹ ਪਾਣੀ ਵਾਲੇ 'ਚ। ਇਹਦੇ ਕਰਕੇ ਮੈਂ ਇਹਦੇ ਵਿੱਚ ਰਿੰਨਦੀ ਹਾਂ ਹੁਣ। ਹੁਣ ਦਾਲ ਬਣਾਈ ਆ ਉੱਪਰੇ ਗੈਸ 'ਤੇ ਬਣਾ ਲਈ ਅਤੇ ਦਾਲ ਬਣਾ ਕੇ ਹੁਣ ਸਵੇਰੇ ਸਰ ਜੂਗਾ ਆਪਣਾ। ਸਵੇਰੇ ਹੋਰ ਕੰਮ ਹੋ ਜਾਂਦੇ ਨੇ, ਕਾਫੀ ਜ਼ਿਆਦਾ ਹੋ ਜਾਂਦੇ ਨੇ। ਲਓ ਜੀ, ਦਾਲ ਆਪਣੀ ਰਿੱਝ ਰਹੀ ਆ ਵਧੀਆ ਰਿੰਨ ਕੇ। ਹੁਣ ਆਪਾਂ ਕੱਪੜੇ ਕੱਢ ਦਨੇ ਜਿਹੜੇ ਹੋਰ ਧੋਤੇ ਗਏ, ਨਿਬੜ ਜੂ ਆਪਣਾ ਕਾਫੀ ਕੰਮ ਨਿਬੜ ਜੂ। ਲਓ ਜੀ, ਇਹ ਵੀ ਧੋਤੇ ਗਏ, ਕੱਢ ਦਨੇ ਆ ਸ਼ਾਮ ਨੂੰ। ਇਹ ਧੋਤੇ ਅੱਜ ਸਾਰੇ ਕੱਪੜੇ ਮੈਂ ਵੈਸੇ। ਹੁਣ ਲਿਆਉਂਦੇ ਆਪਾਂ ਧਨੀਆ, ਖੇਤ 'ਚ ਚੱਲਦੇ ਹਾਂ ਉੱਧਰ, ਉੱਧਰ ਚੱਲਦੇ ਹਾਂ, ਧਨੀਆ ਲੈ ਕੇ ਆਉਂਦੇ ਹਾਂ। ਕਬਾੜੇ ਬਹੁਤ ਆ ਇੱਥੇ।
ਹੂੰ ਧਨੀਆ ਦੇਖਦੀ ਆਂ ਗਾਹਾਂ ਹੋ ਤੀ ਗਾਹਾਂ ਸਿਰੇ।
ਵਾਹਿਗੁਰੂ ਜੀ, ਧਨੀਆ ਤੋੜ ਲਿਆਈ, ਹੁਣ ਇਹਨੂੰ ਕੱਟਦੀ ਹਾਂ। ਕੱਟ ਕੇ ਧੋ ਕੇ ਸਮਾਰ ਕੇ ਨਾਲੇ ਤਾਂ ਇਹਦੇ 'ਚ ਮਸਾਲਾ ਪਾ ਦੇਣੀ ਆ ਜਿਹੜਾ ਭੁੰਨਿਆ ਏ ਉਹ ਪਾਤਾ, ਅਤੇ ਨਾਲੇ ਪਾ ਦੇਣੀ ਆ ਹੁਣ ਧਨੀਆ। ਲਓ ਜੀ ਵਾਹਿਗੁਰੂ ਜੀ, ਮਸਾਲਾ ਪਾ ਕੇ ਇਹਨੂੰ ਰਲਾਉਣੀ ਆ ਪਹਿਲਾਂ, ਚੰਗੀ ਤਰ੍ਹਾਂ ਰਲਾ ਦੇਣੀ ਆ, ਫਿਰ ਉਸ ਤੋਂ ਬਾਅਦ ਪਾਉਂਗੀ ਧਨੀਆ। ਇਹ ਬਾਟੀ ਸੀਗੀ ਘਿਓ ਵਾਲੀ, ਇਹਨੂੰ ਧੋ ਕੇ ਵਿੱਚੇ ਪਾ ਦੇਣੀ ਆ ਕਚੱਲ ਕੇ ਦਾਲ ਪਾ ਕੇ, ਫੇਰ ਕੇ ਇਹਦੇ ਵਿੱਚੇ ਪਾ ਦੇਣੀ ਆ ਦਾਲ। ਥੋੜ੍ਹਾ ਜਿਹਾ ਰਿੱਝ ਜੇ ਫਿਰ ਧਨੀਆ ਪਾਉਣੀ ਆ।
ਧਨੀਆ ਪਾ ਕੇ ਉਸ ਤੋਂ ਬਾਅਦ ਲਾਉਂਦੇ ਹਾਂ ਰੋਟੀ। ਆਪਣੀ ਦਾਲ ਰਿੱਝ ਗਈ ਅਤੇ ਰੋਟੀ। ਲਓ ਜੀ ਵਾਹਿਗੁਰੂ ਜੀ, ਹੁਣ ਧਨੀਆ ਪਾ ਦਾਂਗੇ ਉੱਪਰ, ਪਾਣ ਕੇ ਇਹਨੂੰ ਰਲਾ ਦਾਂਗੇ ਹੁਣ ਚੰਗੀ ਤਰ੍ਹਾਂ। ਉੱਪਰ ਧੋ ਕੇ ਸਮਾਰ ਕੇ ਰੱਖ ਲਿਆ ਸੀਗਾ, ਕੱਟ ਲਿਆ ਸੀ। ਹੁਣ ਧਨੀਆ ਪੈ ਜੂ ਉੱਪਰ। ਉਸ ਤੋਂ ਕੰਮ ਕਰਦੇ ਹਾਂ ਆਪਾਂ। ਹੁਣ ਚਾਹ ਬਣਾ ਲਈ, ਚਾਹ ਬਣਾ ਕੇ ਆਟਾ ਗੁੰਨਤਾ ਏ। ਆਟਾ ਗੁੰਨ ਕੇ ਨਿਬੇੜ ਕੇ ਕੰਮ ਹੁਣ ਆਪਾਂ ਚਾਹ ਪੁਣ ਲੈਂਦੇ ਹਾਂ ਇਹਦੇ ਵਿੱਚ ਜੱਗ 'ਚ, ਚਾਹ ਪੀਂਦੇ ਹਾਂ। ਬੇਟਾ ਆ ਜੂਗਾ ਇੰਨੇ ਨਾਲੇ ਦੁੱਧ ਪਾ ਕੇ। ਲਓ ਜੀ, ਕੰਮ ਨਿਬੜ ਗਿਆ ਏ ਆਪਣਾ। ਇੱਧਰ ਕੱਪੜੇ ਧੋਤੇ ਨੇ, ਕੁਛ ਤਾਂ ਰਾਤ ਸੁੱਕ ਗਏ ਸੀਗੇ ਜਿਹੜੇ ਰਾਤ ਧੋਏ ਸੀਗੇ, ਹੁਣ ਪਾ ਤੇ ਕੰਮ ਨਿਬੇੜਤਾ ਰਾਤ ਏ। ਵਧੀਆ ਕੰਮ ਨਿਬੜ ਗਿਆ, ਕੁਛ ਸੁੱਕ ਗਏ ਨੇ। ਲਓ ਜੀ, ਇੱਧਰ ਧਰਤਾ ਏ ਆਪਾਂ ਨੇ ਦੁੱਧ ਹਾਰੇ 'ਚ, ਤੱਤਾ ਧਰਤਾ ਏ ਹਾਰੇ 'ਚ। ਇਹ ਚਾਦਰਾਂ ਧੋਤੀਆਂ ਜਿਹੜੀਆਂ ਰਹਿ ਗਈਆਂ ਸੀਗੀਆਂ ਅਤੇ ਇੱਧਰ ਧਰਿਆ ਵਾ ਆਪਣਾ ਦੁੱਧ ਅਤੇ ਹੋਰ ਕੱਪੜੇ ਸੀਗੇ ਜਿਹੜੇ ਚਾਦਰ ਅਤੇ ਸੁੱਕਣੀ ਪਾ ਦਿੰਦੇ ਹਾਂ। ਇਹ ਧੋਤੀ ਸੀਗੀ, ਇੱਕ ਹੋਰ ਧੋਣੀ ਆ, ਉਹ ਪਾਉਂਦੇ ਹਾਂ। ਪਹਿਲਾਂ ਇੱਧਰ ਲਾ ਲੈਂਦੇ ਆਪਾਂ ਰੋਟੀ। ਹੁਣ ਹੁਣ ਰੋਟੀ ਦਾ ਕੰਮ ਨਿਬੇੜ ਦਈਏ। ਲਓ ਜੀ ਵਾਹਿਗੁਰੂ ਜੀ, ਇੱਧਰ ਨਾਲ ਚਾਦਰ ਧੋ ਦਿੰਦੇ ਜਿਹੜੀ ਰਹਿ ਗਈ ਆ। ਵੈਸੇ ਆਪਾਂ ਰਾਤ ਧੋਤੇ ਸੀਗੇ ਚਾਦਰਾਂ, ਚਾਦਰਾਂ ਸਵੇਰੇ ਚੱਕੀਆਂ ਨੇ ਮੈਂ। ਮੇਰਾ ਕੰਮ ਨਿਬੜ ਗਿਆ ਅੱਜ, ਸਾਜਰੇ ਨਿਬੜ ਜੂ, ਕਿਉਂਕਿ ਰਾਤ ਧੋਤੇ ਸੀਗੇ ਕੱਪੜੇ। ਸਵੇਰੇ ਰੋਟੀ ਟੁੱਕ, ਦੁੱਧ ਦੇ ਭਾਂਡੇ ਭੁੰਡੇ ਜੇ ਕਾਫੀ ਹੋ ਜਾਂਦੇ ਨੇ ਕੰਮ, ਇਹਦੇ ਕਰਕੇ ਮੈਂ ਸ਼ਾਮ ਨੂੰ ਇਹ ਧੋਤੇ। ਅਤੇ ਹੁਣ ਮੈਂ ਲਾ ਲੈਂਦੀ ਰੋਟੀ, ਬੇਟੇ ਨੇ ਜਾਣਾ ਪੜ੍ਹਨ ਸਾਢੇ ਅੱਠ ਨੂੰ, ਨਾਲੇ ਕੱਪੜੇ ਧੋਤੇ ਗਏ, ਆਪਣਾ ਕੰਮ ਨਿਬੜ ਗਿਆ ਵਧੀਆ ਸਾਜਰੇ। ਅਤੇ ਹੁਣ ਆਪਾਂ ਰੋਟੀ ਲਾ ਦਿੰਦੇ, ਇਹਨੂੰ ਰੋਟੀ ਖਿਲਾ ਕੇ ਤੋਰਦੇ ਹਾਂ, ਫਿਰ ਆਪਾਂ ਖਾਵਾਂਗੇ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਰੋਟੀ ਲਾ ਲਈਏ। ਵਾਹਿਗੁਰੂ ਜੀ, ਰੋਟੀ ਲਾਤੀ, ਕੰਮ ਨਿਬੇੜਤਾ ਏ। ਹੁਣ ਗੈਸ ਸਾਫ਼, ਕੰਸ ਸਾਫ਼, ਰਸੋਈ ਦੀ ਸਾਫ਼ ਸਫਾਈ ਕਰ ਦਾਂਗੇ। ਗੈਸ ਇੱਧਰ ਕਰ ਦਨੇ ਹਾਂ, ਕੰਸ ਸਾਫ਼ ਕਰ ਦਨੇ ਹਾਂ, ਪੋਚਾ ਲਗਾ ਦਨੇ ਹਾਂ। ਉਸ ਤੋਂ ਬਾਅਦ ਗੈਸ ਸਾਫ਼ ਕਰਾਂਗੇ। ਗੈਸ ਸਾਫ਼ ਕਰਕੇ ਫੇਰ ਪਾ ਕੇ ਆਉਂਦੇ ਆਪਾਂ ਇਹ ਕੱਪੜੇ ਜਿਹੜੇ ਹੋਰ ਰਹਿੰਦੇ ਸੀਗੇ। ਲੋ ਜੀ, ਪਾਤੇ ਨੇ ਸਾਰੇ। ਧੁੱਪ ਹਲੇ ਆਈ ਨਹੀਂ ਹੈਗੀ, ਵਧੀਆ ਧੁੱਪ ਲੱਗ ਜੂ ਸ਼ਾਮ ਤੱਕ। ਲੋ ਜੀ, ਸ਼ਾਮ ਨੂੰ ਦੁੱਧ ਚੱਕ ਲੈਂਦਾ ਅੰਦਰ। ਹੁਣ ਇਹਨੂੰ ਢੱਕ ਦਨੇ ਹਾਂ, ਢੱਕ ਕੇ ਜਾਗ ਲਗਾ ਦਨੇ ਹਾਂ, ਸਵੇਰੇ ਰਿੜਕਾਂਗੇ। ਲੋ ਜੀ ਵਾਹਿਗੁਰੂ ਜੀ, ਹੁਣ ਇਹਨੂੰ ਢੱਕ ਦਈਏ ਲੋਈ ਨਾਲ। ਹਲੇ ਠੰਡ ਆ, ਰਾਤ ਨੂੰ ਤਾਂ ਠੰਡ ਹੋ ਜਾਂਦੀ ਆ ਕਾਫੀ। ਇਹਨੂੰ ਢੱਕ ਦਈਏ, ਸਵੇਰੇ ਰਿੜਕਾਂਗੇ। ਵਿੱਚ ਪਾਤੀ ਲੱਸੀ ਥੋੜ੍ਹੀ ਜਿਹੀ ਪਈ ਸੀਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਢੱਕਤਾ ਪਤੀਲਾ, ਸਵੇਰੇ ਰਿੜਕਾਂਗੇ। ਜਾਂ ਅਗਰ ਜੰਮ ਗਿਆ ਵਧੀਆ।